ਕਿਉਂ ਬਾਬਾ, ਕਿਵੇਂ ਲੱਗੀ ਚਾਹ ਫਿਰ ਤੈਨੂੰ?
ਚਾਹ ਐਨ ਸਾਡੀ ਬਗਲੀ ਵਰਗੀ ਆ ਬੱਚਾ।
ਅੱਛਾ।
ਪੂਰੇ ਮਸਤ ਕਰਤੇ ਬਾਬੇ ਤੈਂ।
ਦੇਖੀ ਬਾਬਾ, ਕਦੇ ਦੋ ਪਿੰਡ ਗਾਹੀ ਨਾ ਟੱਪ ਜੀ ਕਦੇ, ਪੋਸਤ ਪਾਇਆ ਹੋਇਆ ਚਾਹ ਤੇ ਮੇਰੀ ਤਾਂ।
ਬੱਚਾ, ਮੈਂ ਬੜਾ ਖੁਸ਼ ਹਾਂ ਤੇਰੇ ਤੋਂ। ਮੰਗ ਕੀ ਮੰਗਦਾ?
ਮੰਗਣ ਨੂੰ ਬਾਬਾ ਮੈਂ ਕਿਹੜਾ ਜਮਰੌਦ ਦਾ ਕਿਲਾ ਮੰਗਣਾ ਹੈ? ਹੈਂ? ਸਾਨੂੰ ਜ਼ਿਮੀਂਦਾਰਾਂ ਨੂੰ ਕੀ ਹੁੰਦਾ? ਦੋ ਮਣ ਦਾਣੇ ਹੋ ਜਾਣਾ, ਸੁੱਕੀ ਸਾਂਦੇ ਨਿਆਣੇ ਹੋ ਜਾਣਾ, ਅੱਜ ਤਾਂ ਇੰਨੇ ਜੀ ਖੁਸ਼ ਆ ਭਾਈ ਜ਼ਿਮੀਂਦਾਰ।
ਫੇਰ ਵੀ ਬੱਚਾ, ਮੰਗ ਕੀ ਮੰਗਦਾ?
ਉਹ ਤੂੰ ਚਾਹ ਪੀ ਬਾਬਾ, ਤੁਰਦਾ ਲੱਗ, ਮੈਂ ਕਹਾ ਕੰਮ ਬਹੁਤ ਕਰਨੇ ਨੇ। ਤੇਰੇ ਵਰਗੇ ਬਹੁਤ ਨਕਲੀ ਤੁਰੇ ਫਿਰਦੇ ਨੇ।
ਮੈਂ ਤੇਰੇ ਤੋਂ ਖੁਸ਼ ਹਾਂ ਬੱਚਾ, ਮੈਂ ਤੈਨੂੰ ਮੰਤਰ ਦੇ ਕੇ ਚੱਲਿਆ ਅੱਜ।
ਓਏ ਬਾਬਾ, ਤੇਰੇ ਵਰਗੇ ਨਕਲੀ ਸਾਧ ਬਹੁਤ ਤੁਰੇ ਫਿਰਦੇ ਨੇ। ਹੈ ਮੈਨੂੰ ਵੀ ਯਕੀਨ ਜਕੂਨ ਹੈਗਾ ਤੁਹਾਡੇ ਤੇ।
ਗੱਲ ਸੁਣ ਲੈ ਬੱਚਾ, ਸੱਪ ਤੇ ਸਾਧ ਕਈ ਵਾਰ ਅਸਲ ਵੀ ਟੱਕਰ ਜਾਂਦੇ ਨੇ। ਸੱਪ ਦੇ ਡੰਗੇ ਦਾ ਇਲਾਜ ਤਾਂ ਬੜੁੱਖਾਂ ਤੋਂ ਹੋ ਜੂ ਬੱਚਾ, ਪਰ ਸਾਧ ਦੇ ਡੰਗੇ ਦਾ ਇਲਾਜ ਧਰਮਰਾਜ ਤੋਂ ਵੀ ਨਹੀਂ ਹੋਣਾ।
ਅੱਛਾ, ਖਾਸੇ ਪਹੁੰਚੇ ਮਹਾਂਪੁਰਸ਼ ਲੱਗਦੇ ਹੋ। ਹੈਂ
ਪੂਰੇ ਪਹੁੰਚੇ ਹੋਏ ਆ ਬੱਚਾ।
ਬਾਬਾ, ਮੈਂ ਤੈਨੂੰ ਇੱਕ ਗੱਲ ਦੱਸਦਾ ਫਿਰ, ਜੇ ਤੇ ਕੋਈ ਇਲਾਜ ਹੀ ਕਰਨਾ ਹੈ, ਮੈਂ ਬਹੁਤ ਤੰਗ ਆ ਬਾਬਾ, ਮੇਰੀ ਤੀਵੀਂ ਨਾ ਮੇਰੇ ਉੱਪਰ ਦੀ ਚੱਲਦੀ ਹੈ, ਠੀਕ ਹੈ? ਜੇ ਕੋਈ ਇਹਦਾ ਮੰਤਰ ਹੈਗਾ ਦੇ ਦੇ, ਨਹੀਂ ਭਾਈ ਹੈਗਾ ਆਪਦਾ ਚਾਹ ਪਾਣੀ ਪੀਓ ਜੀ, ਮੈਨੂੰ ਤੋਂ ਨਮਸਕਾਰ ਬੁਲਵਾਓ, ਪੈਰੀ ਹੱਥ ਲਵਾਓ ਬਾਬਾ, ਜਾਓ।
ਬੱਚਾ, ਮੰਤਰ ਸੁਣ। ਜੇ ਕਿਸੇ ਦਾ ਢਿੱਡ ਦੁਖਦਾ, ਬੀਹਾ ਉੱਠਦਾ, ਧਰਨ ਪਈ ਹੋਈ ਆ, ਵਸ਼ੀਕਰਨ ਕਰਨਾ, ਸਾਰਿਆਂ ਦਾ ਤੈਨੂੰ ਇੱਕ ਮੰਤਰ ਦੇ ਕੇ ਚੱਲਿਆ ਬੱਚਾ, ਕਿਸੇ ਨੂੰ ਦੱਸਣਾ ਨਹੀਂ। ਇੱਧਰ ਕੰਨ ਕਰ, ਕੰਨ ਕਰ ਇੱਧਰ।
ਅੱਛਾ।
ਠੀਕ ਆ ਬੱਚਾ?
ਨਹੀਂ, ਇਹ ਮ- ਸਾਡੇ ਪਿੰਡਾਂ 'ਚ ਧਰਨ ਧੁਰਨ ਬਹੁਤ ਪੈਂਦੀ ਹੈ ਬੁੜੀਆਂ ਦੇ, ਬੰਦਿਆਂ ਦੇ ਨਾੜ ਚੜ ਜਾਂਦੀ ਹੈ ਕਈ ਵਾਰ। ਆ ਮੂਹਰੇ ਹੁਣ ਗਰਮੀ ਆਊਗੀ, ਹੈ ਚੀਗਾ ਚੁੱਗਾ ਪੈਂਦੇ ਨੇ, ਕੋਈ ਇਹਦਾ ਮੰਤਰ?
ਸਾਰਿਆਂ ਦਾ ਇੱਕ ਮੰਤਰ ਆ ਬੱਚਾ, ਲਾਜ ਪੱਕਾ ਹੋਊ, ਸਿੱਧ ਕਰੇ ਹੋਏ ਮੰਤਰ ਨੇ।
ਅੱਛਾ।
ਹਾਂ, ਧਰਮਰਾਜ ਜੀ ਖੁਦ ਦੱਸ ਕੇ ਗਏ ਸੀ ਮੰਤਰ ਮੈਨੂੰ ਇਹ।
ਜੈ ਹੋ, ਜੈ ਹੋ ਮਹਾਪੁਰਸ਼ੋ, ਜੈ ਹੋ ਤੁਹਾਡੀ। ਸੱਚੀ ਸਾਖਸ਼ਾਤ ਦਰਸ਼ਨ ਹੋ ਗਿਆ ਅੱਜ ਧਰਮਰਾਜ ਦੇ।